نی میں لوکاں دیاں کندھاں اتے پالو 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 لکھدا رہیا میں تیرا ناں ویرنے۔
نہیں اوہ
کم کر لین دو، آپ تسیں ویہلے آ، جاؤ سٹوڈیو جاؤ گھڑی۔
اوہ نہیں، منڈے بڑے ہٹ ہوندے جیہڑے ایداں لیبر کردے کردے نال گانا گاؤندے نا۔ توں وی ہٹ ہونا۔
میرا تاں پروفیشن آ نا لیبر۔
ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਦੀ ਵੀਡੀਓ ਸ਼ੁਰੂ। ਵੀਡੀਓ ਭਾਈ ਇਦਾਂ, ਹਰਵਿੰਦਰ ਪਹਿਲਾਂ ਲਾਇਆ ਸੀ, ਫਿਰ ਇੱਟ ਰਾਤ ਦੀ ਮਤਲਬ ਕੋਠੇ ਤੇ ਚਾੜ੍ਹੀ ਹੋਈ ਸੀ ਹਨਾ, ਤੇ ਉਹ ਹੁਣ ਮੈਂ ਆਪ ਥੱਲੇ ਗਿਆ ਥੋੜ੍ਹਾ ਜਿਹਾ, ਮੈਂ ਕਿਹਾ ਜ਼ੋਰ ਦੇਖ ਲਈਏ ਕਿਤੇ ਜਵਾਬ ਤਾਂ ਨਹੀਂ ਦੇ ਗਏ ਹੱਥ ਹਨਾ। ਤੇ ਠੀਕ ਆ, ਮਤਲਬ ਚਾੜ੍ਹਨ ਲਈ ਆਪਾਂ ਤਕਰੀਬਨ ਚੜ੍ਹ ਗਈ ਹੋਣੀ ਇੱਟ, ਮਤਲਬ ਸਾਰੀ ਚੜ੍ਹ ਗਈ ਆ, ਥੋੜ੍ਹੀ ਜਿਹੀ ਰਹਿ ਗਈ ਆ, 200-250 ਇੱਟ ਰਹਿੰਦੀ ਹੋਣੀ ਹਨਾ, ਉਹ ਵੀ ਚਾੜ੍ਹ ਕੇ। ਤੇ ਦਿਨ ਵਧੀਆ ਲੱਗਾ, ਬੱਦਲ ਬੁੱਦਲ ਜਿਹਾ ਉਦਾਂ ਮੱਠਾ ਜਿਹਾ ਹੀ ਆ। ਤੇ ਕਬੂਤਰ ਕੱਢੀਏ ਪਹਿਲਾਂ, ਬੱਚੇ ਛੱਡ ਲਈਏ, ਠੀਕ ਆ। ਜਿੰਨੇ ਵੀ ਆਪਣੇ ਹੈਗੇ, ਜਿਹੜੇ ਦੋ ਆਪਣੇ ਡੱਬੇ ਦੇ ਬੱਚੇ ਉਹ ਨਹੀਂ ਛੱਡਣੇ, ਬਾਕੀ ਬੱਚੇ ਸਾਰੇ ਛੱਡ ਕੇ ਤੇ ਨਾਲੇ ਕੰਮ ਕਰੀ ਜਾਂਦੇ ਨਾਲ ਨਾਲ। ਉਹ ਇੱਟ ਅੰਦਰੋਂ ਮੁੱਕ ਗਈ ਸੀ ਜਿਹੜੀ ਰਾਤੀ ਸਿੱਟੀ ਸੀ, ਉਹ ਸਾਰੀ ਚਾੜ੍ਹ ਲਈ ਆ। ਹੁਣ ਬਾਹਰੋਂ ਹਰਵਿੰਦਰ ਇੱਟ ਲੈ ਕੇ ਆਉਂਦਾ ਪਿਆ, ਉਹ ਇੱਦਾਂ ਹੀ ਵੀਲਬਾਰਾ ਜਿਹਾ ਭਰ ਕੇ ਲਿਆਊਗਾ ਤੇ ਉਹਦੇ ਵਿੱਚੋਂ ਬਾਲਟੀ 'ਚ ਭਰੀ ਜਾਊ ਹਨਾ। ਤੇ ਜਦ ਤੇ ਬੱਚੇ ਕੱਢ ਦਿੰਦੇ ਆ, ਵਿਹਲੇ ਹੀ ਆ, ਤੇ ਨਾਲੇ ਵੀਡੀਓ ਬਣਾਈ ਜਾਂਦੇ ਆ ਤੇ ਨਾਲੇ ਕੰਮ ਕਰੀ ਜਾਂਦੇ ਆ। ਆਇਓ ਫਿਰ ਪਹਿਲਾਂ ਬੱਚੇ ਛੱਡੀਏ। ਤੇ ਆਇਓ ਬਾਬਿਓ, ਪਹਿਲਾਂ ਬੱਚੇ ਕੱਢੀਏ, ਜਿੰਨੇ ਵੀ ਛੋਟੇ ਬੱਚੇ ਆ ਸਾਰੇ ਹੀ ਛੱਡ ਦਿੰਦੇ ਆ ਇੱਕ ਵਾਰੀ ਉੱਤੇ। ਲਓ ਵੀ, ਆਹ ਕਬੂਤਰੀ ਨੂੰ ਬੁਖਾਰ ਸੀ, ਠੀਕ ਆ, ਥੋੜ੍ਹਾ ਇੱਕ ਦੋ ਦਿਨ ਹੋਏ, ਇਹਨੇ ਦਾਣਾ ਦੂਣਾ ਨਾ ਪਾਣੀ ਪੀ ਜਾਂਦੀ ਸੀ। ਲੋਕੀ ਕਰਦੇ ਪਾਵਰ ਜੈਲ ਦੇ ਦਿੱਤੀ ਜਾਂ ਇੱਦਾਂ ਦੀਆਂ ਚੀਜ਼ਾਂ ਦੇਈ ਜਾਂਦੇ। ਬਾਈ ਇਹਨੂੰ ਪੈਰਾਸੀਟਾਮੋਲ ਦਿੱਤੀ, ਠੀਕ ਆ, ਡੋਲੋ ਪਈ ਸੀ ਮੇਰੇ ਕੋਲ, ਦੂਜੀ ਤਾਂ ਲਿਕੁਇਡ ਹੈ ਨਹੀਂ ਸੀ ਪੈਰਾਸੀਟਾਮੋਲ ਹਨਾ। ਉਹਦਾ ਬਾਈ ਮੈਂ ਛੇਵਾਂ ਕਿ ਸੱਤਵਾਂ ਹਿੱਸਾ ਇਹਨੂੰ ਦੋ ਵਾਰੀ ਦਿੱਤਾ, ਠੀਕ ਆ। ਇੱਕ ਵਾਰੀ ਹੁਣ ਫੇਰ ਦਊਂਗਾ ਇਹਨੂੰ, ਲੈਕਸਨ ਪਾਊਡਰ ਪਾਇਆ। ਇੱਦਾਂ ਹੀ ਇੱਕ ਉੱਤੇ ਆਪਣਾ ਜਿਹੜਾ ਉਹਦਾ ਮੋਟੂ ਦਾ ਭਰਾ ਸੀ, ਉਹ ਵੀ ਇੱਦਾਂ ਹੀ ਸੀ ਬਾਈ ਹਨਾ। ਤੇ ਦੋ ਕਬੂਤਰ ਢਿੱਲੇ ਹੁੰਦੇ ਪਏ ਸੀ, ਥੋੜ੍ਹਾ ਦਾਣਾ ਜਿਹਾ ਘਟੇ ਸੀ। ਤੇ ਇਹਨਾਂ ਦਾ ਧਿਆਨ ਰੱਖਿਆ ਕਰੋ ਬਾਈ, ਆਹ ਦਿਨਾਂ ਜਿੱਦਾਂ ਮੌਸਮ ਮੂਸਮ ਚੇਂਜ ਹੁੰਦਾ ਨਾ, ਆਪਾਂ ਢੱਕ ਢੁੱਕ ਲਈਦੇ ਜਾਂ ਕਿੱਦਾਂ, ਤੇ ਕੰਮ ਖਰਾਬ ਹੁੰਦਾ ਬਾਈ, ਠੀਕ ਆ। ਆ ਮੀਂਹ ਮੂੰਹ ਪੈਂਦਾ ਸੀ, ਆਪਾਂ ਥੋੜ੍ਹੇ ਕੁ ਦਿਨ ਮਤਲਬ ਢਕਿਆ ਢੁਕਿਆ ਤੇ ਉਹਦੇ ਕਰਕੇ ਕੰਮ ਖਰਾਬ ਹੋ ਗਿਆ ਸੀ, ਠੀਕ ਆ। ਪਰ ਇੰਨਾ ਢਕੋ ਨਾ ਬਾਈ, ਠੀਕ ਆ, ਨੰਗੇ ਰੱਖੋ ਕਬੂਤਰ ਇੱਕ ਸਾਈਡ ਖੋਲ੍ਹ ਕੇ, ਬਾਕੀ ਢਕੀ ਰੱਖੋ ਤੇ ਕੋਈ ਗੱਲ ਨਹੀਂ। ਹੁਣ ਕਬੂਤਰੀ ਆਪਣੀ ਨੂੰ ਮੈਂ ਦੇ ਤਾ, ਹੁਣ ਅੱਜ ਫਰਕ ਆ, ਇਹਨੇ ਆਂਡਾ ਵੀ ਲਾਹ ਤਾ ਇੱਕ ਬਾਈ, ਇੱਥੇ ਆ ਦੇਖੋ, ਆਂਡਾ ਵੀ ਲਾਹ ਤਾ ਇੱਕ, ਠੀਕ ਆ। ਆਹੀ ਕਬੂਤਰੀ ਨੇ, ਨਹੀਂ ਤਾਂ ਜਾਂਦੀ ਲੱਗਣੀ ਸੀ ਬਾਈ ਜੇ ਆਪਾਂ ਇਹਦਾ ਕੇਅਰ ਨਾ ਕਰਦੇ। ਤੇ ਉਹਦਾ ਵੀ ਮਤਲਬ ਇੱਦਾਂ ਹੀ ਦਿੱਤਾ, ਉਹ ਵੀ ਇਹੀ ਚੀਜ਼ ਥੱਲੇ ਸਿਪ ਕੱਢੀ ਜਾਂਦਾ ਸੀ। ਹੁਣ ਇਹਨਾਂ ਨੂੰ ਮਲੱਪਾਂ ਦੀ ਗੋਲੀ ਲਾਵਾਂਗੇ, ਥੋੜ੍ਹਾ ਜਿਹਾ ਰਾਜੀ ਹੋ ਜਾਣ। ਸਾਰੇ ਕਬੂਤਰਾਂ ਨੂੰ ਬਾਈ ਲੱਗਣ ਵਾਲੀ ਆ, ਵੱਡਿਆਂ ਨੂੰ ਸਾਰਿਆਂ ਨੂੰ ਲਾ ਲੂ ਦੇਣਾ ਹਨਾ। ਤੇ ਮਾਦੀਆਂ ਨੂੰ ਉੱਧਰ ਅੱਧੀਆਂ ਕੁ ਨੂੰ ਲਾਤੀਆਂ ਸੀ ਤੇ ਅੱਧੀਆਂ ਕੁ ਰਹਿੰਦੀਆਂ ਸੀ। ਐਦਾਂ ਹੀ ਹੁਣ ਨਰਾਂ ਨੂਰਾਂ ਨੂੰ ਲਾ ਕੇ ਤੇ ਕੰਮ ਲਾਗੇ ਕਰੀਏ, ਸਾਰਿਆਂ ਨੂੰ ਮਲੱਪਾਂ ਦੀ ਲਾ ਦਈਏ ਇਹਨਾਂ ਨੂੰ। ਉਹਨਾਂ ਨੂੰ ਵੀ ਲਾ ਲੂ ਦਿੱਤੀ ਸੀ ਜਿਹੜੇ ਉੱਡਣ ਵਾਲੇ ਕਬੂਤਰ ਸਾਰੇ ਹੀ ਹਨਾ, ਉਹਨਾਂ ਸਾਰਿਆਂ ਨੂੰ ਲਾਤੀ ਸੀ ਬਾਈ ਇੱਕ ਵਾਰੀ ਮਲੱਪਾਂ ਦੀ, ਤੇ ਮਲੱਪ ਬਹੁਤ ਨਿਕਲੇ। ਲੋ ਵੀ ਬਾਬਿਓ, ਪਤਾ ਕੀ ਯਾਰ, ਹੁਣ ਛੋਟੇ ਬੱਚੇ ਪਾਉਣ ਦਾ ਨੁਕਸਾਨ ਕੀ ਵਿੱਚ, ਜਿੱਦਾਂ ਛੋਟੇ ਬੱਚੇ ਆ, ਇਹਨਾਂ ਦੀ ਮਤਲਬ ਭੁੱਖ ਦਾ ਕੋਈ ਹੁੰਦਾ ਨਹੀਂ ਹਨਾ, ਹਜੇ ਇਹਨਾਂ ਨੂੰ ਕੁਛ ਨਹੀਂ ਇੰਨੀ ਨੌਲੇਜ ਨਹੀਂ ਹੁੰਦੀ। ਹੁਣ ਇਹ ਮਤਲਬ ਆ ਹੁਣ ਟਰੇਆਂ 'ਚ ਵੀ ਦਾਣੇ ਕਰਦੇ ਆ ਜਾਂ ਕਿੱਦਾਂ ਥੱਲੇ ਲੱਭੀ ਜਾਂਦੇ ਦਾਣਾ ਦਾਣਾ ਖਿਲਰਿਆ, ਫਿਰ ਵੱਡੇ ਕਬੂਤਰ ਵੀ ਜਿੱਦਾਂ ਥੱਲੇ ਉਤਰਦੀਆਂ ਵੱਡੀਆਂ ਜਿਹੜੀਆਂ ਲੱਗੀਆਂ ਹੋਈਆਂ ਆ, ਸਹੀ ਆ, ਮਤਲਬ ਜਿਹਨਾਂ ਦੀ ਭੁੱਖ ਭੁੱਖ ਟਿਕ ਗਈ ਸੀ।
ایہناں ਕਰਕੇ ਖਰਾਬ ਹੋਣ ਦੇ ਚਾਂਸ ਬਹੁਤ ਹੈ, ਇਸ ਕਰਕੇ ਇਹਨਾਂ ਨੂੰ ਅੱਜ ਆਪਾਂ ਅੱਡ ਕਰੀਏ। ਛੋਟੇ ਬੱਚੇ ਆਪਾਂ ਦੇਖਦੇ ਆਂ, ਪਿੰਜਰੇ ਪੁੰਜਰੇ 'ਚ ਰੱਖਦੇ ਆਂ ਤੇ ਕਰਦੇ ਆਂ ਕੋਈ ਨਾ ਕੋਈ ਜੁਗਾੜ, ਹਨਾ। ਇਹਨਾਂ ਨੂੰ ਇਹਨਾਂ ਦੇ ਵਿੱਚ ਨਹੀਂ ਛੱਡਣਾ ਬਈ, ਤੇ ਕਿਉਂਕਿ ਇਹਨਾਂ ਦੀ ਭੁੱਖ ਨਹੀਂ ਹਜੇ ਟਿਕੀ। ਇਹ ਆਵਾਗੌਣ ਥੱਲੇ ਚੁੰਝਾਂ ਮਾਰਦੇ ਆ ਆਹ ਬੱਚੇ, ਤੇ ਫਿਰ ਉਹਦੇ ਕਰਕੇ ਫਿਰ ਇਹ ਦੂਜੇ ਬੱਚੇ ਵੀ ਲੱਗਣਗੇ, ਠੀਕ ਆ। ਚੁੰਝਾਂ ਸਾਫ਼ ਆ ਬਿਲਕੁਲ, ਬਿੱਠਾਂ ਨੂੰ ਮੂੰਹ ਨਹੀਂ ਮਾਰਦੇ, ਇਹ ਚੀਜ਼ ਦਾ ਡਰਨ ਦਾ ਨਹੀਂ, ਹਨਾ। ਇਹ ਚੀਜ਼ ਚੈੱਕ ਕਰ ਲਿਆ ਕਰੋ। ਜਿੱਦਾਂ ਹੁਣ ਇਹਨਾਂ ਦੀਆਂ ਚੁੰਝਾਂ ਬਿਲਕੁਲ ਸਾਫ਼ ਹੈ, ਵਿੱਚੋਂ ਬਿੱਠ ਨੂੰ ਨਹੀਂ ਮੂੰਹ ਮਾਰਦੇ, ਇਹ ਆਪਣੇ ਭੁੱਖ ਨੂੰ ਹੀ ਆ, ਠੀਕ ਆ। ਇਹਨਾਂ ਦਾ ਇਲਾਜ ਕਰਦੇ ਆ, ਉਹ ਮੈਂ ਦੱਸੂ ਕੀ ਕਰਨਾ ਬੱਚਿਆਂ ਦਾ, ਜਿੱਦਾਂ ਭੁੱਖ ਟਿਕਾਉਣੀ ਹੁੰਦੀ, ਕੀ ਕਰਨਾ ਕੀ ਨਹੀਂ, ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਠੀਕ ਆ, ਜੇ ਟਾਈਮ ਬਚਿਆ ਤਾਂ। ਨਹੀਂ ਤਾਂ ਤੁਹਾਨੂੰ ਪਤਾ ਹੁਣ ਆਪਾਂ ਥੋੜ੍ਹੇ ਜਿਹੇ ਖੁੱਡਿਆਂ ਖਾਡਿਆਂ 'ਚ ਬਿਜੀ ਆ, ਤੇ 10-12 ਦਿਨ ਤਾਂ ਹੁਣ ਇੱਦਾਂ ਹੀ ਲੰਘੂਗੇ ਜਿੰਨੇ ਚਿਰ ਮਿਸਤਰੀ ਆਉਂਦੇ ਨਹੀਂ, ਤੇ ਫਿਰ ਆਪਣਾ ਕੰਮ ਸੈੱਟ ਆ। ਤੇ ਬਸ ਜਲਦੀ ਓ ਪੈ ਜਾਣਾ, ਜ਼ਿਆਦਾ ਕੋਈ ਏਡਾ ਵੀ ਨਹੀਂ ਹੈਗਾ ਕਿ ਹਨਾ, ਏਡਾ ਰੌਲਾ ਨਹੀਂ ਹੈਗਾ ਵੀ ਆਪਾਂ ਇੰਨੇ ਦਿਨ ਲੱਗਣੇ ਆ। ਇਹ ਇੱਟ ਉੱਟ ਚੜ੍ਹ ਗਈ ਆਪਣੀ ਅੱਧੀ, ਅੱਧੇ ਨਾਲੋਂ ਵੀ ਜ਼ਿਆਦਾ ਚੜ੍ਹ ਗਈ ਆ, ਠੀਕ ਆ। ਤੇ ਅੱਜ ਮੈਂ ਜਾਊਂਗਾ ਥੱਲੇ, ਫਿਰ ਮੈਂ ਕਰਦਾ ਮਾੜਾ ਜਿਹਾ ਹਿੰਮਤ ਜਿਹੀ ਮਾਰਦੇ ਆ, ਠੀਕ ਆ, ਕਿਉਂਕਿ ਉਹ ਹਜੇ ਮਤਲਬ ਹਜੇ ਉਮਰ ਮਤਲਬ ਹੈਗਾ ਛੋਟਾ ਹੀ ਆ, ਆਪਣੇ ਨਾਲੋਂ ਕਾਫੀ ਛੋਟਾ ਮੈਨੂੰ, ਤੇ ਥੋੜ੍ਹਾ ਜਿਹਾ ਹਨਾ ਹੁੰਦਾ ਵੀ ਨਹੀਂ ਚੱਕ ਦਿਆਂਗੇ ਫੱਟੇ ਤੋਂ, ਥੱਕ ਜਾਂਦਾ ਫਿਰ ਉਹਨੇ ਨਾਲ ਹੀ। ਤੇ ਵੈਸੇ ਵੀ ਮੁੰਡੇ ਨੇ ਬਹੁਤ ਜ਼ੋਰ ਮਾਰਿਆ ਇਹ 'ਚ ਬਾਈ, ਕੋਈ ਹਿੰਮਤ ਨਹੀਂ, ਇੰਨੀ ਇੱਟ ਵੀ ਚਾੜ੍ਹਨੀ ਬਈ ਖੇਡ ਨਹੀਂ ਪਈ, ਠੀਕ ਆ। ਭਾਵੇਂ ਮੈਂ ਫੜਦਾ ਹੀ ਆ ਉੱਤੋਂ, ਹਨਾ, ਖਿੱਚਣੀ ਵੀ ਬਹੁਤ ਔਖੀ ਆ ਬਾਈ ਰੱਸੀ, ਹਨਾ, ਤੇ ਹੱਥਾਂ 'ਚ ਛਾਲੇ ਛੂਲੇ ਪੈ ਜਾਂਦੇ ਆ। ਆਹ ਇੱਟ ਰਹਿ ਗਈ ਆ ਬਸ, ਆਹ ਵਾਲੀ ਇੰਨੀ ਕੁ ਇੱਟ ਆ, ਇਹ ਮੈਂ ਚਾੜ੍ਹ ਦੇਣੀ ਬਾਈ, ਦੇਖਿਓ ਤੁਸੀਂ ਦੱਬ ਕੇ। ਅੰਦਰ ਸਿੱਟ ਲਈ ਸੀ ਸਾਰੀ ਇੱਟ, ਤੇ ਬਾਹਰ ਥੋੜ੍ਹੀ ਜਿਹੀ ਇੱਟ ਪਈ ਹੋਣੀ, 100-150 ਇੱਟ ਆ ਬਾਹਰ ਪਈ, ਤੇ ਉਹ ਵੀ ਚਾੜ੍ਹ ਦਾਂਗੇ। ਅੱਜ ਮਿਸਤਰੀ ਨੂੰ ਮੈਂ ਫੋਨ ਕੀਤਾ, ਚੱਕਿਆ ਨਹੀਂ, ਹੁਣ ਮੈਂ ਜਾ ਕੇ ਆਉਣਾ ਮਿਸਤਰੀ ਵੱਲ, ਤੇ ਕੱਲ੍ਹ ਨੂੰ ਰੇਤਾ ਰੂਤਾ ਸਟਾ ਕੇ ਤੇ ਇੱਥੋਂ ਖਿਚਾ ਕੇ ਨਾ ਜਿਹੜੀਆਂ, ਉਹਨੂੰ ਕਹਿਣਾ ਆਪਣਾ ਕੰਮ ਸ਼ੁਰੂ ਕਰ ਉੱਤੋਂ, ਕਿਉਂਕਿ ਫਿਰ ਜ਼ਿਆਦਾ ਇੱਥੇ ਆਪਾਂ ਭਾਰ ਪਾਉਣਾ ਵੀ ਨਹੀਂ ਹੈਗਾ, ਹਨਾ। ਇੱਕ ਥਾਂ ਤੇ ਉੱਥੇ ਭਾਰ ਜ਼ਿਆਦਾ ਪਈ ਜਾਂਦਾ, ਕਿਉਂਕਿ ਰੇਤਾ ਵੀ ਚਾੜ੍ਹਨੀ ਆ ਤੇ ਬਜਰੀ ਵੀ ਬਾਅਦ 'ਚ ਹੌਲੀ ਹੌਲੀ ਚਾੜ੍ਹਨੀ ਪੈਣੀ ਆ, ਇੱਕੋ ਯਕਦਮ ਤਾਂ ਚੜ੍ਹਨਾ ਕੁਛ ਨਹੀਂ। ਤੇ ਇਹਨਾਂ ਨੇ ਕਿਹੜਾ ਇੰਨਾ ਟਾਈਮ ਲਾਉਣਾ ਬਾਈ, ਇਹ ਤਾਂ ਖਿੱਚੀ ਜਾਣੀ ਮਿੰਟੋ ਮਿੰਟੀ, ਠੀਕ ਆ। ਇਹ ਤਾਂ ਨੱਠਣਾ ਕਮਰਾ ਕਾਹਦਾ ਆ, ਇਹ ਤਾਂ ਮਿੰਟੋ ਮਿੰਟੀ ਭੱਜਣਾ ਬਾਈ। ਤੇ ਮੇਰੇ ਹਿਸਾਬ ਨਾਲ ਹਫ਼ਤਾ ਖੰਡ ਲਾਉਣਗੇ ਇਹ, ਕਿਉਂਕਿ ਇੱਧਰੋਂ ਉੱਚਾ ਆ ਨਾ, ਹਾਈਟ ਆ, ਫਿਰ ਪਲਸਤਰ ਵੀ ਕਰਨਾ ਸਾਰਾ ਕੁਝ, ਪਹਿਲਾਂ ਹੀ ਪਲਸਤਰ ਕਰਾ ਲੈਣਾ ਬਾਈ, ਲੈਂਟਰ ਬਾਅਦ ਚੋਂ ਪਾਉਣਾ, ਪਹਿਲਾਂ ਪਲਸਤਰ ਕਰਾ ਕੇ ਲੈਂਟਰ ਫੇਰ ਪਾਉਣਾ ਆਪਾਂ, ਠੀਕ ਆ। ਪਹਿਲਾਂ ਪਲਸਤਰ ਸਾਰਾ ਅੰਦਰੋਂ ਬਾਹਰੋਂ ਕਰਾ ਲੈਣਾ ਆ, ਉਦੋਂ ਬਾਅਦ ਫਿਰ ਉਹਨਾਂ ਨੂੰ ਕਹਿਣਾ ਵੀ ਤੁਸੀਂ ਹੁਣ ਆਪਣਾ ਲੈਂਟਰ ਲੂੰਟਰ ਜੋ ਪਾਉਣਾ ਪਾ ਲਓ ਬਾਈ, ਠੀਕ ਆ। ਬਾਹਰੋਂ ਚਲੋ ਭਾਵੇਂ ਬਾਅਦ ਚੋਂ ਵੀ ਹੋ ਜੂ, ਪਹਿਲਾਂ ਅੰਦਰੋਂ ਤਾਂ ਸਾਰੀ ਤਿਆਰੀ ਕਰਾ ਲੈਣੀ ਆ। ਤੇ ਅੰਦਰ ਜਿਹੜਾ ਲੈਂਟਰ ਆ ਉਹ ਪੱਧਰਾ ਰੱਖ ਕੇ ਪਵਾਵਾਂਗੇ ਤਰਪਾਲ ਪਾ ਕੇ ਕਿਸੇ ਤਰੀਕੇ ਨਾਲ, ਬਾਅਦ ਚ ਉਹਦੇ ਅੰਦਰ ਸੀਲਿੰਗ ਕਰਾ ਦੇਣੀ। ਹੁਣ ਨਾਲ ਹੀ ਮੈਂ ਕਰਾ ਦੇਣਾ, ਹਨਾ, ਸੀਲਿੰਗ ਕਰਾਉਣੀ ਜਾਂ ਪਲਸਤਰ ਕਰਾਉਣਾ ਜੋ ਵੀ ਆ ਉਹ ਕਰਾ ਲੈਣਾ। ਆਹ ਕਰਾ ਕੇ ਫੇਰ ਆਹ ਜਿਹੜੀ ਛੱਤ ਆ ਇਹ ਪਲਸਤਰ ਕਰਾ ਕੇ ਇਹਦੇ ਉੱਤੇ ਪੇਪਰ ਲਾ ਦੇਣਾ ਬਾਈ, ਜਦੋਂ ਵੀ ਆਪਣਾ ਤਿਆਰ। ਉਹ ਖੁੱਡਾ ਖੁੱਲ੍ਹਾ ਰਹਿ ਗਿਆ। ਚਲੋ ਚਲੋ ਅੰਦਰ। ਤੇ ਬੱਚੇ ਭੱਜਦੇ ਬਾਹਰ ਨੂੰ, ਹੁਣ ਛੱਡਦਾ ਇਹਨਾਂ ਨੂੰ ਮੈਂ, ਧੁੱਪੇ ਕੱਢਦਾ। ਤੇ ਜਿਹੜੇ ਆਹ ਲਾਹੀਏ ਕੱਪੜੇ ਕੁੱਪੜੇ, ਆਹ ਤਾਂ ਖੁੱਲ੍ਹਾ ਹੀ ਹੁੰਦਾ ਬਈ ਆਪਣਾ ਇੱਧਰੋਂ, ਠੀਕ ਆ, ਇੱਧਰ ਤੇ ਇੱਧਰੋਂ ਬੰਦ ਹੁੰਦਾ, ਠੀਕ ਆ। ਤੇ ਆਹ ਸਾਈਡ ਸਾਰੀ ਖੁੱਲ੍ਹੀ ਛੱਡੀ ਹੁੰਦੀ ਆਪਾਂ, ਇਹ ਨਹੀਂ ਬੰਦ ਕਰੀਦੀ। ਆਹ ਵਾਲੀ ਇੱਧਰੋਂ ਢੱਕ ਦਈ ਦੀ, ਉਹ ਤਾਂ ਜਾਲੀ ਜਿਹੀ ਉੱਦਾਂ ਹੀ ਪਾਈ ਆ, ਹਨਾ, ਮਾੜਾ ਜਿਹਾ ਬਸ ਹਵਾ ਕ੍ਰੋਸ ਹੁੰਦੀ ਆ ਵੀ ਕੋਈ ਗੁੰਮੇ ਵਾਲੀ ਹੈ ਨਹੀਂ, ਹਨਾ ਚੀਜ਼।
ਤੇ ਲਿਆਓ ਫਿਰ ਕਰਦੇ ਆ ਹੁਣ ਆਪਾਂ ਜਾਨਵਰ ਛੱਡੀਏ ਜਦ ਤੇ ਹਰਵਿੰਦਰ ਆਉਂਦਾ। ਹਰਵਿੰਦਰ ਹਜੇ ਕੰਮ ਤੇ ਆ, ਨਾਈਟ ਸ਼ਿਫਟ ਜਾਂਦਾ ਉਹ, ਸਿਕਿਉਰਿਟੀ ਗਾਰਡ ਦਾ ਕਰਦਾ, ਮਤਲਬ ਉੱਥੇ ਇੰਦਰ ਸਕੈਨ ਆਪਣੇ ਇੱਥੇ ਫਗਵਾੜੇ, ਉੱਥੇ ਲੱਗਾ ਹੁੰਦਾ ਆ ਉਹ। ਤੇ ਚਲੋ ਆਉਂਦਾ ਤੇ ਆ ਕੇ ਤੇ ਕਰਦੇ ਆ ਆਪਾਂ ਗੱਲਬਾਤ ਜੀ। ਲਓ ਜੀ ਬਾਬਿਓ, ਦੋ ਕੁ ਬੱਚੇ ਥੱਲੇ ਉਤਰ ਗਏ, ਉਹ ਵੀ ਮੈਂ ਬਿਠਾ ਤੇ ਉੱਪਰ ਆ, ਕਿਉਂਕਿ ਖੁੱਲਾ ਸੀ ਨਾ ਤੇ ਬੱਚੇ ਇੱਧਰ ਨੂੰ ਦੇਖ ਕੇ ਫਿਰ ਇੱਧਰ ਨੂੰ ਚੰਬੜਦੇ ਸੀ। ਛੋਟੇ ਆ ਬੱਚੇ ਵਿੱਚ, ਅੱਧੇ ਕੁ ਬੱਚੇ ਜ਼ਿਆਦਾ ਛੋਟੇ ਆ ਤੇ ਬਾਕੀ ਬਹਿ ਬੂ ਗਏ ਆ ਤੇ ਕੁਛ ਉੱਡ ਗਏ ਬੱਚੇ ਬਾਈ। ਇੱਕ ਉਹ ਉੱਡਦਾ ਆਪਣਾ ਝਾਲਰਾਂ ਵਾਲੀ ਦਾ ਪੁੱਤ ਆ ਮੇਰੇ ਖਿਆਲ ਨਾਲ, ਦੇਖ ਲੈਣ ਦੋ ਮਾੜਾ ਜਿਹਾ, ਆ ਲੈਣ ਦੋ। ਝਾਲਰਾਂ ਵਾਲੀ ਦੇ ਲਾ, ਦੋਨੇ ਝਾਲਰਾਂ ਵਾਲੀ ਦੇ ਆ ਬਾਈ, ਦੋਨੇ ਬੱਚੇ ਝਾਲਰਾਂ ਵਾਲੀ ਦੇ ਉੱਡਦੇ ਆ। ਬਾਕੀ ਬਹਿ ਬੂ ਗਏ ਆ ਤੇ ਇਹ ਵੀ ਬਹਿ ਜਾਣਗੇ ਤੇ ਧੁੱਪ ਧੁੱਪ ਸੇਕ ਲੈਣ ਹਨਾ। ਤੇ ਆਹ ਛਤਰੀਆਂ ਪਿਛਲੀ ਸਾਈਡ ਤੇ ਇੱਥੇ ਲਾ ਦਈਏ, ਹੋਰ ਨਾ ਬੱਚੇ ਥੱਲੇ ਉਤਰ ਜਾਣ। ਤੇ ਹਰਵਿੰਦਰ ਆਇਆ ਨਹੀਂ ਹਜੇ ਭਰ ਕੇ, ਭਰਨ ਗਿਆ ਹਜੇ, ਅਜੇ ਬਾਹਰ ਹੀ ਭਰਦਾ ਪਿਆ। ਚਲੋ ਆਉਂਦਾ ਤੇ ਫੇਰ ਕੰਮ ਨਿਬੇੜਦੇ ਆ ਤੇ ਫੇਰ ਕਰਦੇ ਆ ਗੱਲਾਂ ਬਾਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ?
ਲੱਗ ਗਏ ਸਵੇਰੇ ਸਵੇਰੇ।
ਹੋਰ ਤੁਸੀਂ ਲੇਟ ਹੋ ਗਏ, ਅਸੀਂ ਤਾਂ ਸਵੇਰ ਦੇ ਲੱਗੇ ਆ।
ਟਾਈਮ ਨਾਲ ਹੀ ਤੜਕੇ ਦੇ ਲੱਗੇ ਆ ਹਨਾ।
ਬਸ ਨਿਬੜ ਗਿਆ ਕੰਮ, ਉਹ ਦੇਖੋ ਥੱਲੇ ਇੱਟ ਰਹਿ ਗਈ। ਉਹ ਗੋਪੀ ਭਾਈ ਥੱਲੇ ਲੱਗੇ ਆ।
ਗੋਪੀ, ਕਿੰਨੀਆਂ ਪਾਉਣ ਡਿਆ ਓਏ?
9।
ਨੌ ਇੱਟਾਂ?
9, 8, 9।
ਲੈ ਵੀ ਨੌ ਇੱਟਾਂ, ਨੌ ਤੇ ਆ।
ਬਾਬੇ, ਵਲੌਗ ਬਣਦਾ ਪਿਆ, ਉੱਤੇ ਝਾਤੀ ਮਾਰੋ।
ਇੱਕ ਮਿੰਟ, 8, 9, 8, 9।
ਲੈ ਨੌ ਤੇ ਆ 27, 3 ਕਿਲੋ ਦਾ ਹੋਣਾ ਭਾਰ ਇੱਕ ਦਾ।
ਕਹਿੰਦੇ ਕੋਚ ਸਾਬ ਆਪ ਆਏ ਨੇ ਹੁਣ।
ਕੋਚ ਸਾਬ ਆਪ ਆਏ ਮੋਹਰੇ।
ਕੋਚ ਸਾਬ ਵੀ ਲੈ ਲੈਣ ਸਵਾਦ ਥੋੜਾ ਟਾਈਮ।
ਹੈਂ? ਇਹ ਨਹੀਂ ਜਾਂਦਾ ਪਿੱਛੇ ਨੂੰ, ਇਹ ਅੱਗੇ ਨੂੰ ਹੀ ਜਾਊ।
ਅੱਜ ਬਾਜੀ ਜੰਡ ਵਾਲਾ ਵੀ ਫੇਲ ਕਰਤਾ। ਐ ਲੈ।
ਕਬੂਤਰ ਰੱਖਣੇ ਸੌਖੇ ਆ?
ਉਹ ਭਰਾਵਾ ਰੁੱਸਦਾ ਬੜੀ ਛੇਤੀ, ਉਹਦਾ ਨਾਂ ਨਾ ਲਓ।
ਕੌਣ?
ਜਿਹਦਾ ਨਾਂ ਲਿਆ।
ਕੌਣ ਡਿਆ?
ਵੀਡੀਓ ਆਈ ਹੋਵੇ ਉਹਦੀ।
ਓਏ, ਕਿਸੇ ਵਾਸਤੇ ਨਹੀਂ ਬੋਲਣਾ।
ਕਿਸੇ ਲਈ ਨਹੀਂ ਬੋਲਣਾ।
ਹੈਂ ਭਰਾਵਾ।
ਹੋ ਅੱਗੇ ਨੂੰ ਮਾੜਾ ਜਿਹਾ ਹੋਰ।
ਨਹੀਂ ਨਹੀਂ, ਬਸ ਆਹ ਸੀਨ, ਇਹ ਸੀਨ ਨਹੀਂ ਪੈਣਾ ਚਾਹੀਦਾ।
ਇਸ ਹਿਸਾਬ ਨਾਲ ਤਾਂ ਰੇਤਾ ਵੀ 2 ਘੰਟੇ ਚੜ੍ਹਾ ਦੇਣੀ ਤੁਸੀਂ।
ਉਹ ਤਾਂ ਸੌਖੀ ਚੜ੍ਹ ਜਾਣੀ ਆ।
ਹੈਂ?
ਉਹ ਤਾਂ ਸੌਖੀ ਚੜ੍ਹ ਜਾਣੀ ਰੇਤਾ ਤਾਂ।
ਕਿੱਦਾਂ?
ਰੇਤਾ ਨੂੰ ਥੋੜ੍ਹੀ ਟਾਈਮ ਲੱਗਣਾ, ਇੱਟਾਂ ਭਾਰੀਆਂ ਹੁੰਦੀਆਂ ਜ਼ਿਆਦੀਆਂ।
ਰੇਤਾ ਭਰਨੀ ਸੌਖੀ ਆ।
ਜਿੰਨੀ ਲੋੜ ਆ ਉਨੀ ਲਈ ਜਾਵਾਂਗੇ।
ਭਰਨੀ ਸੌਖੀ, ਦੋ ਬਾਲਟੀਆਂ ਹੋਣ ਨਾ। ਇੱਕ ਅੱਧਾ ਮੁੰਡਾ ਸੱਦ ਲੈਣਾ ਸੀ ਨਾਲ ਕੋਈ।
ਨਾ, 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 ਨਾ।
ਗੋਪੀ, ਉਹਨੂੰ ਫੋਨ ਕਰ ਲੈਣਾ ਸੀ ਇੱਕ ਮੁੰਡੇ ਨੂੰ।
ਉਹ ਵੀ ਕੰਮ ਕਰਦਾ ਆ ਤਾਂ ਅਸੀਂ ਮੁੰਡੇ ਨਹੀਂ।
ਉਹ ਫੇਰ ਇੱਕ ਜਣਾ ਭਰੀ ਜਾਂਦਾ ਕੋਲੋਂ।
ਸਾਨੂੰ ਤੁਸੀਂ ਕਦੋਂ ਐਦਾਂ ਐਦਾਂ ਕਰਦਿਆਂ ਦੇਖ ਲਿਆ?
ਹੈਂ?
ਮੈਂ ਕਿਹਾ ਸਾਨੂੰ ਤੁਸੀਂ ਕਦੋਂ ਐਦਾਂ ਐਦਾਂ ਕਰਦਿਆਂ ਦੇਖ ਲਿਆ?
ਤੇ ਤੇਰੇ ਤੇ ਬਣਦਾ, ਮੇਰੇ ਤੇ ਨਹੀਂ।
ਤੁਸੀਂ ਵੀ ਨਾਲ ਹੀ ਆ। ਭਾਈ ਨੇ ਕਿਹਾ ਇੱਕ ਅੱਧਾ ਮੁੰਡਾ ਸੱਦ ਲੈਂਦੇ।
تن منزلاں ای بن جاندیاں۔
چل مہاراج سکھ رکھے، ودھنیاں ای آ، گھٹنیاں تھوڑی آ۔
نہیں، آہ کھچن دی گل کردا بھراوا، ودھن گھٹن دی کتھوں چھیڑ لئی توں؟ آہ کھچن دی گل کردا وی تن منزلاں آ سدھیاں تھلے نوں۔
ہاں۔ نالے اوداں وی نیواں آ تھاں اپنے گھر۔
تاں ہی تن منزلاں کہن ڈیا میں۔
اینا وی نہیں ہیگا۔
اوہ ویہڑے دے برابر آؤندی نا اوہ کندھ۔
بھا جی، بالٹی چ بیٹھو، تہانوں جھوٹا دواں۔
توں بہہ تاں۔ توں بہہ، تینوں جھوٹا دیواں اوئے۔
نہ۔
نہیں، تسیں منڈے آ؟
ہیں؟ ہاں، منڈے۔
پہلاں کی کہیا سی؟
یار، خبراں اک وار آؤندیاں ہوندیاں۔
نہیں، نہیں، اک واری دوبارہ۔
خبراں اک وار۔
اک واری دوبارہ کی کہیا سیگا؟
خبراں اک وار۔
کی کہیا سی جدوں میں کہیا سی منڈے سد لیندے آ؟ اینوں منہ کر کے۔
بھائی کہندا منڈے سد لیندے آ۔ میں کہیا تسیں سانوں کدوں ایداں ایداں کردیاں دیکھ لیا؟
آ ہن توں صحیح ٹکانے تے کیتی آ گوپیا، اگے زیادہ سی نال کندھ دے۔ ایتھے سٹدے پئے تے بلی دے اتے سٹدے بھاویں۔ آ بلی تے سٹدی دو چار، اک اک بالٹی ایتھے آ اوہ اک دو۔
لو وی بابیو۔
ہروندر، گانا سنائیں اوہ۔ ہیں؟ گانا سنائیں جیہڑا گاؤن ڈیا سی، دل کڈھ کے سٹنا باقی اے۔ سنائیں، جے اگ لایا سی سڑنی سی۔
میرے گھردیاں تک پہنچ گیا نا، گھردیاں نے کہنا ایدھر آ، تیری آس کی۔
اوئے گال کاہنوں کڈھدا؟ ہیں؟ کرتی ساری کے۔
نہیں، بھائی کہندا، سنو سہی، بھائی کہندا گانا سنا، دل کڈھ کے سٹنا باقی اے۔ میں گھردیاں نے سن لیا، اوہنے کہنا ایہہ گال تھوڑی آ۔
ہور کی آ؟ توں گانا سنا، چھڈ اوہ سنا توں جیہڑا تینوں کہیا۔ سنائیں، چل میں تینوں نال نال، میرے نال نال گائیں۔ نہیں، دیکھ لا، ایدھر نوں منہ کر، ایدھر منہ کریں۔ چل، کہہ۔
او میں بھا جی رسی لمک کے تھلے آ جانا، بھا جی نوں ہٹا لو۔
گوپی، ایہنوں کہہ گانا سنائیں اوہ صابر کوٹی دا۔ ایہنوں کہہ تے سہی، ایہنوں کہہ گانا سنائیں، دو لائناں سنا دے ایہنوں کہہ۔ چل کہہ، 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 کہہ۔
نی میں لوکاں دیاں کندھاں اتے پل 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 لکھدا رہیا میں تیرا ناں ویرنے۔
نہیں، اوہ سنا صابر کوٹی دا جیہڑا سناؤن ڈیا پہلاں۔ سنا۔ او۔
یار کم کر لین دو، آپ تسیں ویہلے آ، جاؤ سٹوڈیو جاؤ گھڑی۔
اوہ نہیں، منڈے بڑے ہٹ ہوندے جیہڑے ایداں لیبر کردے کردے نال گانا گاؤندے نا۔ توں وی ہٹ ہونا۔
میرا تاں پروفیشن آ نا لیبر۔
اوہ سنا تاں سہی۔
اوہ بالٹی چھٹ جانی آ، بھا جی نوں ہٹا لو۔
او بھراوا، لوکی وچاریاں نوں بہت لائک کردے آ۔
ਸੱਚੀ کہہ تاں سہی۔ چل اوئے۔ ਜੇ ਅੱਗ ਲਾਇਆਂ ਹੀ ਸੜਨੀ ਸੀ। ਸੁਣਾਈਂ ਯਾਰ ਫੇਰ ਦੇ ਲਾ, اینی لہر کڈھی توں اودوں۔
بس یار، اج دا ہسن دا کوٹا پورا ہو گیا۔
آہ ਟੋਟੇ ਟੂਟੇ ਜਿਹੇ ਬਾਅਦ ਚ ਪਾਉਣੇ ਸੀ ਨਾ، ਇੱਕ ਸਾਈਡ ਤੇ ਸਿੱਟ ਲੈਣੇ ਸੀ۔
ਤਾਂ ਹੀ ਉੱਤੇ ای آ نا ایہہ۔
اوہ ਉੱਤੇ ਨਹੀਂ، اوہ ਸਾਈਡ ਤੇ ਫੇਰ ਡੇਲੀਆਂ ਜਿਹੀਆਂ ਤੋੜਦੇ ਆ جیہڑیاں مستری۔
جان
چھڈ دو۔
لو جی بابیو، ਬੱਚਾ ਬਹਿ گیا، ٹھیک اے، میں کہیا دکھاؤنا۔ آہی، آہی، آہی آ، فیر بہہ، آہ تے فیر آ گیا۔ نہیں، اوہ دوجا اڈدا سی، ایہہ نہیں، ایہہ ہیگا بڑلے والی دا۔ تے واہوا رونق جیہی لائی جاندا۔ تے اٹ بابیو ہوئی شروع، ہوئی شروع، ہوئی شروع تے ہوئی شروع تے ہوئی شروع تے آ گئی، ٹھیک آ۔ تے رہ گئی بس 200 اٹ رہ گئی گنتی دی۔ اسیں وچ نا کھان پین لگ پئے بئی۔ رویندر کی کھا کے ہٹیا؟ آ فون تے لگا، دیکھ لو۔ میں کہیا وی اودھروں کھچوگا۔
میں کھچن لگا۔
ایڈا فون دا وچاری، اج اوہ آلس پایا نا ایہنے بھائی، اوہ آلس پایا ایس بندے نے۔
آلس نہیں، ساری چاڑھ تی، اینی رہ گئی آ۔
آ ویڈیو دیکھ لینی اے ساریاں نے۔
ہاں، دیکھ لینی آ۔
کیہنے ہلا ماریا پہلاں؟
میں ماریا جٹ نے، ہک دے زور تے۔ تسیں تاں کری بیٹھے سی دیہاڑی دار، ایدھر ای ہمت ماری آ جٹ نے۔
بائی اج ہے نا 21 توپاں دی آپاں سلامی دینی ساریاں نے کمنٹاں چ ایہنوں، ٹھیک اے۔ 21 توپاں دی بندے نے ہمت بہت ماری بائی، ٹھیک اے۔ جداں مرضی آپاں کیہڑا بائی کردے آں یار، آپاں کیہڑا پکا کم کردے آں۔ آہ دیکھو ہتھاں دا کی خشک ای پا تے سارے، ٹھیک آ۔ چھالے چھولے پیندے بائی پوری طرح، ٹھیک آ۔ آہ تاں باہلے ای چٹے چٹے ہو گئے، کسے نے کہنا پتا نہیں کی ملی جاندے اندر۔ دونے ہتھ نا وڈھے گئے بئی ہتھ۔ آ دیکھو وی آہ جیہڑا پکا کم کرنا اوکھا۔ اوہدے تاں چھالے پئے آ۔ آہ دیکھو بھنگ ملدا۔ مل لا، مل لا بھنگ۔
سرھوں وچ جھوٹے وانگوں پھردا۔
جھوٹا توں؟
کہہ سکدے آ۔
چل ٹھیک آ۔